ਕਿਸੇ ਨੂੰ ਭੁਲੇਖਾ ਨਹੀਂ ਰਹਿਣਾ ਚਾਹੀਦਾ ਕਿ ਗੁਰੂ ਘਰ ਤੇ ਹਮਲਾ ਕਿਹਨੇ ਕੀਤਾ। ਗੁਰੂ ਘਰ ਤੇ ਹਮਲਾ ਪੰਜਾਬ ਦੀ ਸਰਕਾਰ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਕਰਵਾਇਆ ਹੈ। ਇਤਿਹਾਸ ਨਵਾਂ ਲਿਖਿਆ ਜਾਏਗਾ ਜਿਸ ਦਿਨ ਇਹ ਤਰਵੰਜਵਾਂ ਪੰਜਾਬ ਦਾ ਮੁੱਖ ਮੰਤਰੀ ਗੁਰੂ ਸਾਹਿਬ ਦੇ ਮੂਹਰੇ ਲੰਮਾ ਪਿਆ ਨਜ਼ਰ ਆਏਗਾ। ਇਹ ਸੰਗਤਾਂ ਦਾ ਜੋ ਮੈਂ ਕਿਹਾ ਨਾ ਕਿ ਜਦ ਕੁਦਰਤ ਮਾਰਦੀ ਆ, ਉਹ ਸਿਰ ਵਿੱਚ ਡਾਂਗ ਨਹੀਂ ਮਾਰਦੀ, ਕਈ ਵਾਰ ਹੁਕਮਰਾਨਾਂ ਦੀ ਮੱਤ ਮਾਰ ਦਿੰਦੀ। ਤਿੰਨ ਠੇਕੇ ਸ਼ਰਾਬ ਦੇ ਇਸ ਪਿੰਡ ਦੇ ਇਹਨਾਂ ਗੁਰੂ ਘਰਾਂ ਦੇ ਆਲੇ ਦੁਆਲੇ ਖੋਲ੍ਹ ਦਿੱਤੇ। ਤੀਹ ਨਜਾਇਜ਼ ਬ੍ਰਾਂਚਾਂ ਇੱਥੋਂ ਦੇ ਪੋਲੀਟੀਕਲ ਸਰਪ੍ਰਸਤੀ ਨਾਲ ਚੱਲ ਰਹੀਆਂ ਔਰ ਤਿੰਨ ਠੇਕੇ ਬਾਰਡਰ ਤੇ ਕਾਂਗਰਸ ਸਰਕਾਰ ਨੇ ਖੁਲ੍ਹਾ ਦਿੱਤੇ। ਕਿਆ ਕਾਰਨ ਹੈ ਕਿ ਇਹ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਨੂੰ, ਜਿੱਥੇ ਆਪਾਂ ਆਸਥਾ ਨਾਲ, ਸ਼ਰਧਾ ਨਾਲ ਆਉਂਦੇ ਆ, ਸਰਕਾਰ ਇਹਨੂੰ ਨਸ਼ਿਆਂ ਦਾ ਸੈਂਟਰ ਬਣਾਉਣ ਤੇ ਲੱਗੀ ਹੋਈ ਹੈ। ਹਿਮਾਚਲ ਦੀ ਕਾਂਗਰਸ ਦੀ ਸਰਕਾਰ ਵੀ ਸੋਚਦੀ ਹੈ ਕਿ ਇਹ ਨਸ਼ਿਆਂ ਦਾ ਸੈਂਟਰ ਬਣ ਜਾਏ। ਪੰਜਾਬ ਦੀ ਆਮ ਪਾਰਟੀ ਦੀ ਸਰਕਾਰ ਵੀ ਸੋਚਦੀ ਹੈ ਕਿ ਇਹ ਨਸ਼ਿਆਂ ਦਾ ਸੈਂਟਰ ਬਣ ਜਾਏ। ਲੇਕਿਨ ਬਹੁਜਨ ਸਮਾਜ ਪਾਰਟੀ ਨੇ ਕਿਹਾ ਕਿ ਇਹ ਠੇਕੇ ਸਰਕਾਰ ਬੰਦ ਕਰਾਵੇ, ਨਜਾਇਜ਼ ਬ੍ਰਾਂਚਾਂ ਬੰਦ ਕਰਾਵੇ। ਅਗਰ ਇਹਨਾਂ ਨੇ ਨਾ ਬੰਦ ਕੀਤੀਆਂ ਤਾਂ ਅਸੀਂ ਇਹ ਮੁੱਦਾ ਲਗਾਤਾਰ ਸੰਗਤਾਂ 'ਚ ਲੈ ਕੇ ਜਾ ਰਹੇ ਹਾਂ, ਪੰਜਾਬ ਦੀਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ 'ਚ ਲੈ ਕੇ ਜਾ ਰਹੇ ਹਾਂ ਔਰ ਸੰਗਤਾਂ ਦੋ ਹਜ਼ਾਰ ਸਤਾਈ 'ਚ bsp ਨੂੰ ਅਸ਼ੀਰਵਾਦ ਦੇਣਗੀਆਂ ਤੇ ਇਹ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਬਹੁਜਨ ਸਮਾਜ ਪਾਰਟੀ ਇੱਕ ਬੜੀ ਵੱਡੀ ਯੂਨੀਵਰਸਿਟੀ ਬਣਾਊਗੀ। ਇਸ ਧਰਤੀ ਤੇ ਰਿਸਰਚ ਸੈਂਟਰ ਬਣਨਗੇ, ਇਸ ਧਰਤੀ ਤੇ ਆਈਏਐਸ, ਆਈਪੀਐਸ ਨੂੰ ਦੀ ਕੋਚਿੰਗ ਦਿੱਤੀ ਜਾਊਗੀ। ਅੱਜ ਦੀ ਸਰਕਾਰ ਇੱਥੇ ਅਮਲੀ ਪੈਦਾ ਕਰਨਾ ਚਾਹੁੰਦੀ ਹੈ ਔਰ ਬਹੁਜਨ ਸਮਾਜ ਪਾਰਟੀ ਨੂੰ ਜਦੋਂ ਅਸ਼ੀਰਵਾਦ ਤੁਸੀਂ ਦਿਓਗੇ ਤਾਂ ਇੱਥੇ ਅਧਿਕਾਰੀ ਪੈਦਾ ਕਰਨ ਦੀ ਮੁਹਿੰਮ ਬਹੁਜਨ ਸਮਾਜ ਪਾਰਟੀ ਚਲਾਊਗੀ। ਇਸ ਕਰਕੇ
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਮੇਰੀ ਪੰਜਾਬ ਸਟੇਟ ਬਹੁਜਨ ਸਮਾਜ ਪਾਰਟੀ ਦੇ ਇੰਚਾਰਜ ਡਾਕਟਰ ਨਛੱਤਰਪਾਲ ਜੀ, ਐਮਐਲਏ ਨਵਾਂ ਸ਼ਹਿਰ, ਸਟੇਟ ਇੰਚਾਰਜ ਚੌਧਰੀ ਗੁਰਨਾਮ ਸਿੰਘ ਜੀ, ਸਟੇਟ ਇੰਚਾਰਜ ਤੀਰਥ ਰਾਜਪੁਰਾ ਜੀ ਔਰ ਸਟੇਟ ਦੇ ਜਨਰਲ ਸੈਕਟਰੀ ਐਡਵੋਕੇਟ ਬਲਵਿੰਦਰ ਜੀ, ਚੁੰਬਰ ਸਾਹਿਬ, ਬੰਗਾ ਜੀ, ਔਜਲਾ ਜੀ, ਸਾਡੇ ਸਾਬਕਾ ਐਮਐਲਏ ਸਾਥੀ ਹਰਗੋਪਾਲ ਸਿੰਘ ਜੀ, ਸਟੇਟ ਦੀ ਵਿਧਾਨ ਸਭਾ ਦੀ ਸਾਰੀ ਲੀਡਰਸ਼ਿਪ, ਰਣਬੀਰ ਬੱਬਰ ਜੀ ਸਟੇਟ ਦੇ ਸੈਕਟਰੀ ਔਰ ਹਾਜ਼ਰੀਨ ਸਮੂਹ ਸੰਗਤਾਂ ਕਰਨੀ ਚਾਹੂੰਗਾ ਕਿ ਅੱਜ ਆਪਾਂ ਇਤਿਹਾਸਕ ਧਰਤੀ ਤੋਂ ਸ਼੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਸ਼ੁਰੂ ਕਰਨ ਜਾ ਰਹੇ ਹਾਂ। ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਫਿਲੌਰ ਤੱਕ ਆਪਾਂ ਨੇ ਜਾਣਾ। ਯਾਤਰਾ ਦਾ ਮਕਸਦ ਮੇਰੇ ਤੋਂ ਪਹਿਲਾਂ ਜਿਹੜੇ ਬੁਲਾਰੇ ਬੋਲੇ ਆ, ਉਹਨਾਂ ਨੇ ਵੀ ਤੁਹਾਡੇ ਨਾਲ ਸਾਂਝਾ ਕੀਤਾ, ਪਰ ਸੰਖੇਪ ਦੇ ਵਿੱਚ ਮੈਂ ਵੀ ਉਹ ਬਿੰਦੂ ਟੱਚ ਕਰਨੇ ਚਾਹੂੰਗਾ। ਇਹ ਯਾਤਰਾ ਸ੍ਰੀ ਗੁਰੂ ਰਵਿਦਾਸ ਗੁਰੂ ਘਰਾਂ ਦੀ ਬੇਅਦਬੀ ਦੇ ਵਿਰੁੱਧ, ਭਗਵਾਨ ਵਾਲਮੀਕ ਜੀ ਦੇ ਖਿਲਾਫ ਸਮੇਂ-ਸਮੇਂ ਤੇ ਅਭੱਦਰ ਸ਼ਬਦਾਵਲੀ ਵਰਤਣ ਦੇ ਵਿਰੁੱਧ, ਸਤਿਗੁਰੂ ਕਬੀਰ ਜੀ ਦਾ ਮੰਦਰ ਗੁਰੂ ਘਰ ਬਟਾਲੇ ਦੇ ਵਿੱਚ ਤੋੜਿਆ ਗਿਆ, ਗੁਰੂ ਘਰਾਂ ਦੀ ਬੇਅਦਬੀ ਦੇ ਵਿਰੁੱਧ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਜਿਹੜੀ ਆਪਾਂ ਅੱਜ ਇੱਥੋਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਸ਼ੁਰੂ ਕਰਨੀ ਆ। ਇਹਦੇ ਵਿੱਚ ਸਾਡਾ ਸਭ ਤੋਂ ਪਹਿਲਾ ਮੁੱਦਾ ਹੈ ਕਿ ਪਿੰਡ ਧੁਲੇਤੇ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਗੁਰੂ ਘਰ ਤੇ ਪੰਜਾਬ ਸਰਕਾਰ ਨੇ ਹਮਲਾ ਕੀਤਾ ਹੈ। ਕਿਸੇ ਨੂੰ ਭੁਲੇਖਾ ਨਹੀਂ ਰਹਿਣਾ ਚਾਹੀਦਾ ਕਿ ਗੁਰੂ ਘਰ ਤੇ ਹਮਲਾ ਕਿਹਨੇ ਕੀਤਾ ਹੈ। ਗੁਰੂ ਘਰ ਤੇ ਹਮਲਾ ਪੰਜਾਬ ਦੀ ਸਰਕਾਰ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਕਰਵਾਇਆ ਹੈ ਔਰ ਸੰਗਤ ਬਹੁਜਨ ਸਮਾਜ ਪਾਰਟੀ ਇਹ ਪੰਜਾਬ ਦੇ ਮੁੱਖ ਮੰਤਰੀ ਤੋਂ ਹੀ ਹਿਸਾਬ ਲਏਗੀ। ਮੈਂ ਇਹ ਜਿਸ ਦਿਨ ਫਿਲੌਰ ਧਰਨਾ ਪ੍ਰਦਰਸ਼ਨ ਸੀ, ਮੈਂ ਉਸ ਦਿਨ ਵੀ ਕਿਹਾ ਸੀ ਕਿ ਬਵੰਜਾ ਰਾਜੇ ਗੁਰੂ ਰਵਿਦਾਸ ਦੇ ਕਦਮਾਂ 'ਚ ਆ ਕੇ ਲੰਮੇ ਪਏ ਸੀ ਔਰ ਇਤਿਹਾਸ ਨਵਾਂ ਲਿਖਿਆ ਜਾਏਗਾ ਜਿਸ ਦਿਨ ਇਹ ਤਰਵੰਜਵਾਂ ਪੰਜਾਬ ਦਾ ਮੁੱਖ ਮੰਤਰੀ ਗੁਰੂ ਸਾਹਿਬ ਦੇ ਮੂਹਰੇ ਲੰਮਾ ਪਿਆ ਨਜ਼ਰ ਆਏਗਾ। ਇਹ ਸੰਗਤਾਂ ਦਾ ਜੋਸ਼, ਇਹ ਸੰਗਤਾਂ ਦਾ ਇਕੱਠ ਔਰ ਇਹ ਸੰਗਤਾਂ ਦੀ ਸ਼ਕਤੀ।
ਅਸੀਂ ਇਹ ਫੈਸਲਾ ਕੀਤਾ ਹੈ ਔਰ ਇਹ ਇਰਾਦਾ ਬਣਾਇਆ ਹੈ ਕਿ ਇਹਨਾਂ ਨੇ ਗੁਰੂ ਰਵਿਦਾਸ ਗੁਰੂ ਘਰ ਨੂੰ ਤੋੜਿਆ ਹੈ ਔਰ ਬਹੁਜਨ ਸਮਾਜ ਪਾਰਟੀ ਸੰਤ ਸਮਾਜ ਨੂੰ ਨਾਲ ਲੈ ਕੇ, ਸਾਰੀਆਂ ਗੁਰੂ ਰਵਿਦਾਸ ਸਭਾਵਾਂ ਨੂੰ ਨਾਲ ਲੈ ਕੇ ਉਹ ਗੁਰੂ ਰਵਿਦਾਸ ਘਰ ਉਸੇ ਜਗ੍ਹਾ ਤੇ ਉਸੇ ਤਰ੍ਹਾਂ ਉਹਦੀ ਚਾਰ ਦੀਵਾਰੀ ਬਣਾਉਣਾ ਚਾਹੁੰਦੀ ਹੈ। ਅਸੀਂ ਅਜੇ ਅਸੀਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਸਰਕਾਰ ਬਣਾ ਦੇਵੇ। ਅਗਰ ਸਰਕਾਰ ਨੇ ਨਹੀਂ ਬਣਾਇਆ ਤਾਂ ਫਿਰ ਸੰਗਤਾਂ ਚਾਰ ਦੀਵਾਰੀ ਬਣਾ ਕੇ ਗੁਰੂ ਰਵਿਦਾਸ ਜੀ ਦੇ ਸਨਮਾਨ ਵਿੱਚ bsp ਮੈਦਾਨ, ਅਸੀਂ ਫਿਰ ਇਹ ਇਤਿਹਾਸ ਬਣਾਵਾਂਗੇ। ਤਰ੍ਹਾਂ ਨੂੰ ਆਸਾਨੀ ਨਾਲ ਟਾਰਗੇਟ ਬਣਾਇਆ ਜਾ ਸਕਦਾ ਹੈ। ਮੈਂ ਡੀਸੀ ਨੂੰ ਕਿਹਾ, ਮੈਂ ਕਿਹਾ ਪੰਦਰਾਂ ਦਿਨ ਦਾ ਸਮਾਂ ਦਿੰਦੇ ਹੈ, ਜਾਂ ਤਾਂ ਆਪ ਬਣਾ ਦਿਓ, ਨਹੀਂ ਤਾਂ bsp ਬਣਾਊਗੀ, ਜਿਹੜਾ ਲਾਠੀ ਡੰਡੇ ਦਾ ਪ੍ਰਬੰਧ ਕਰਨਾ ਕਰ ਲਿਓ। ਉਹਨਾਂ ਨੇ ਤਾਂ ਬਣਾਇਆ ਨਹੀਂ, ਪਰ ਕਾਂਸ਼ੀ ਰਾਮ ਸਾਹਿਬ ਦੇ ਯੋਧਿਆਂ ਨੇ ਪੰਦਰਾਂ ਦਿਨ ਬਾਅਦ ਜਾ ਕੇ bsp ਨੇ ਅਸੀਂ ਉੱਥੇ ਗੁਰੂ ਘਰ ਬਣਾਇਆ। ਲੁਧਿਆਣੇ ਦੇ ਸਾਥੀ ਬੈਠੇ ਹੋਣੇ, ਇਹਨਾਂ ਨੂੰ ਪਤਾ ਹੋਊ। ਫਿਰ ਸੰਗਤ ਨੂੰ ਫੈਸਲਾ ਕਰਕੇ ਖੁਦ ਇਹਦਾ ਹੱਲ ਕਰਨਾ ਪਏਗਾ ਔਰ ਹੱਲ ਹੋਣਾ ਹੀ ਹੈ। ਮੈਂ ਰਾਤ ਵੀ ਅਧਿਕਾਰੀਆਂ ਨੂੰ ਕਿਹਾ ਕਿ ਗੁਰੂ ਘਰ ਬਣਨੇ ਤੋਂ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਆ ਬੈਠੇ ਸੰਤ ਬੋਲ ਕੇ ਗਏ, ਇਸ ਜਗ੍ਹਾ ਤੇ ਵੀ ਕੁਝ ਹੰਕਾਰੀ ਲੋਕਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਇੱਥੇ ਬਾਥਰੂਮ ਬਣਾਇਆ ਤੇ ਤੋੜ ਦਿੱਤਾ, ਤੇ ਜਦ ਬਹੁਜਨ ਸਮਾਜ ਪਾਰਟੀ ਨੇ, ਕਾਂਸ਼ੀ ਰਾਮ ਸਾਹਿਬ ਨੇ ਦੇ ਝੰਡੇ ਨੇ ਆਪਣਾ ਰੰਗ ਦਿਖਾਇਆ, ਭੈਣ ਮਾਇਆਵਤੀ ਦੀ ਸ਼ਕਤੀ ਨੇ ਰੰਗ ਦਿਖਾਇਆ, ਤੇ ਗੁਰੂ ਘਰ ਦੀ ਕਮੇਟੀ ਦੇ ਮੋਹਰੇ ਡਿੱਗ ਕੇ ਇੱਕ ਕਿੱਲਾ ਜ਼ਮੀਨ ਦੇਣਾ ਮੰਨਿਆ, ਇੱਕ ਲੱਖ ਦਾ ਗੁਰੂ ਘਰ ਨੂੰ ਸਹਿਯੋਗ ਦੇਣਾ ਮੰਨਿਆ ਔਰ ਮੁਕੱਦਮਾ ਵੀ ਭੁਗਤਣਾ ਪਿਆ ਉਹਨਾਂ। ਇਸ ਕਰਕੇ ਗੁਰੂ ਨਾਲ ਟੱਕਰ ਲੈਣੀ, ਮੈਂ ਤਾਂ ਮੈਂ ਕਿਹਾ ਨਾ ਕਿ ਜਦ ਕੁਦਰਤ ਮਾਰਦੀ ਆ, ਉਹ ਸਿਰ ਵਿੱਚ ਡਾਂਗ ਨਹੀਂ ਮਾਰਦੀ, ਕਈ ਵਾਰ ਹੁਕਮਰਾਨਾਂ ਦੀ ਮੱਤ ਮਾਰ ਦਿੰਦੀ। ਸੰਗਤਾਂ ਕਿਸੇ ਕੀਮਤ ਤੇ ਸਰਕਾਰ ਨੂੰ ਇਹ ਇਜਾਜ਼ਤ ਨਹੀਂ ਦੇਣਗੀ। ਗੁਰਦਾਸਪੁਰ ਦੇ ਵਿੱਚ ਗੁਰੂ ਘਰ ਤੇ ਹਮਲਾ ਕੀਤਾ ਜਾ ਰਿਹਾ। ਇਹ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੁਸੀਂ ਦੇਖਿਆ, ਇੱਥੇ ਆਬਾਦੀ ਕਿੰਨੀ ਕੁ ਆ। ਤਿੰਨ ਠੇਕੇ ਸ਼ਰਾਬ ਦੇ ਇਸ ਪਿੰਡ ਦੇ ਇਹਨਾਂ ਗੁਰੂ ਘਰਾਂ ਦੇ ਆਲੇ ਦੁਆਲੇ ਖੋਲ੍ਹ ਦਿੱਤੇ। ਤੀਹ ਨਜਾਇਜ਼ ਬ੍ਰਾਂਚਾਂ ਇੱਥੋਂ ਦੇ ਪੋਲੀਟੀਕਲ ਸਰਪ੍ਰਸਤੀ ਨਾਲ ਚੱਲ ਰਹੀਆਂ ਔਰ ਤਿੰਨ ਠੇਕੇ ਬਾਰਡਰ ਤੇ ਕਾਂਗਰਸ ਸਰਕਾਰ ਨੇ ਖੁਲ੍ਹਾ ਦਿੱਤੇ। ਕਿਆ ਕਾਰਨ ਹੈ ਕਿ ਇਹ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਨੂੰ, ਜਿੱਥੇ ਆਪਾਂ ਆਸਥਾ ਨਾਲ, ਸ਼ਰਧਾ ਨਾਲ ਆਉਂਦੇ ਆ, ਸਰਕਾਰ ਇਹਨੂੰ ਨਸ਼ਿਆਂ ਦਾ ਸੈਂਟਰ ਬਣਾਉਣ ਤੇ ਲੱਗੀ ਹੋਈ ਹੈ। ਹਿਮਾਚਲ ਦੀ ਕਾਂਗਰਸ ਦੀ ਸਰਕਾਰ ਵੀ ਸੋਚਦੀ ਹੈ ਕਿ ਇਹ ਨਸ਼ਿਆਂ ਦਾ ਸੈਂਟਰ ਬਣ ਜਾਏ। ਪੰਜਾਬ ਦੀ ਆਮ ਪਾਰਟੀ ਦੀ ਸਰਕਾਰ ਵੀ ਸੋਚਦੀ ਹੈ ਕਿ ਇਹ ਨਸ਼ਿਆਂ ਦਾ ਸੈਂਟਰ ਬਣ ਜਾਏ। ਲੇਕਿਨ ਬਹੁਜਨ ਸਮਾਜ ਪਾਰਟੀ ਨੇ ਕਿਹਾ ਕਿ ਇਹ ਠੇਕੇ ਸਰਕਾਰ ਬੰਦ ਕਰਾਵੇ, ਨਜਾਇਜ਼ ਬ੍ਰਾਂਚਾਂ ਬੰਦ ਕਰਾਵੇ। ਅਗਰ ਇਹਨਾਂ ਨੇ ਨਾ ਬੰਦ ਕੀਤੀਆਂ ਤਾਂ ਅਸੀਂ ਇਹ ਮੁੱਦਾ ਲਗਾਤਾਰ ਸੰਗਤਾਂ 'ਚ ਲੈ ਕੇ ਜਾ ਰਹੇ ਹਾਂ, ਪੰਜਾਬ ਦੀਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ 'ਚ ਲੈ ਕੇ ਜਾ ਰਹੇ ਹਾਂ ਔਰ ਸੰਗਤਾਂ ਦੋ ਹਜ਼ਾਰ ਸਤਾਈ 'ਚ bsp ਨੂੰ ਅਸ਼ੀਰਵਾਦ ਦੇਣਗੀਆਂ ਤੇ ਇਹ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਬਹੁਜਨ ਸਮਾਜ ਪਾਰਟੀ ਇੱਕ ਬੜੀ ਵੱਡੀ ਯੂਨੀਵਰਸਿਟੀ ਬਣਾਊਗੀ। ਇਸ ਧਰਤੀ ਤੇ ਰਿਸਰਚ ਸੈਂਟਰ ਬਣਨਗੇ, ਇਸ ਧਰਤੀ ਤੇ ਆਈਏਐਸ, ਆਈਪੀਐਸ ਨੂੰ ਦੀ ਕੋਚਿੰਗ ਦਿੱਤੀ ਜਾਊਗੀ। ਅੱਜ ਦੀ ਸਰਕਾਰ ਇੱਥੇ ਅਮਲੀ ਪੈਦਾ ਕਰਨਾ ਚਾਹੁੰਦੀ ਹੈ ਔਰ ਬਹੁਜਨ ਸਮਾਜ ਪਾਰਟੀ ਨੂੰ ਜਦੋਂ ਅਸ਼ੀਰਵਾਦ ਤੁਸੀਂ ਦਿਓਗੇ ਤਾਂ ਇੱਥੇ ਅਧਿਕਾਰੀ ਪੈਦਾ ਕਰਨ ਦੀ ਮੁਹਿੰਮ ਬਹੁਜਨ ਸਮਾਜ ਪਾਰਟੀ ਚਲਾਊਗੀ। ਇਸ ਕਰਕੇ
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਮੇਰੀ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੂੰਗਾ ਕਿ ਸੰਤ ਚਹੇੜੂ ਵਾਲਿਆਂ ਨੇ ਗੁਰੂ ਰਵਿਦਾਸ ਪਬਲਿਕ ਸਕੂਲ ਬਣਾਇਆ ਜੈਤੇ ਵਾਲੇ ਪਿੰਡ ਦੇ ਵਿੱਚ। ਪਰਸੋਂ ਉਹਦੇ ਤੇ ਕਬਜ਼ਾ ਕਰਨ ਲਈ ਸਰਕਾਰ ਦੀ ਸਰਪ੍ਰਸਤੀ ਨਾਲ ਟਰੈਲੀਆਂ ਲੈ ਕੇ ਆ ਗਏ। ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਦੀ ਡਿਊਟੀ ਲਗਾਈ, ਐਡਵੋਕੇਟ ਬਲਵਿੰਦਰ ਜੀ ਖੜੇ, ਮੌਕੇ ਤੇ ਗਏ, ਤਦ ਉਹਨਾਂ ਤੇ ਮੁਕੱਦਮਾ ਦਰਜ ਕਰਾਇਆ। ਕਿਆ ਕਾਰਨ ਹੈ ਸਰਕਾਰ ਨੂੰ ਗੁਰੂ ਰਵਿਦਾਸ ਦੇ ਨਾਮ ਤੋਂ ਇੰਨਾ ਡਰ ਕਿਉਂ ਲੱਗਦਾ? ਗੁਰੂ ਰਵਿਦਾਸ ਦਾ ਸਕੂਲ ਵੀ ਇਹਨਾਂ ਨੂੰ ਪਸੰਦ ਨਹੀਂ, ਗੁਰੂ ਰਵਿਦਾਸ ਦਾ ਗੁਰਦੁਆਰਾ ਵੀ ਇਹਨਾਂ ਨੂੰ ਚੰਗਾ ਨਹੀਂ ਲੱਗਦਾ। ਇਹ ਦੱਸ ਕੇ ਗਏ ਬਾਬੇ ਕਿ ਇੱਥੇ ਹੁਣ ਪਾਣੀ ਦੀ ਟੈਂਕੀ ਲਈ ਪੈਸਾ ਆਉਣ ਲੱਗਾ ਹੈ। ਆਪਾਂ ਪਿਛਲੀ ਵਾਰੀ ਜਦੋਂ ਇੱਥੋਂ ਯਾਤਰਾ ਸ਼ੁਰੂ ਕੀਤੀ ਸੀ, ਯਾਦ ਕਰੋ, ਜਦੋਂ ਆਪਾਂ ਗੜ੍ਹਸ਼ੰਕਰ ਜਾ ਕੇ ਪ੍ਰਦਰਸ਼ਨ ਕੀਤਾ ਸੀ, ਆਪਾਂ ਕਿਹਾ ਸੀ ਕਿ ਇੱਥੇ ਪਾਣੀ ਨਹੀਂ ਦੇ ਸਕੀ ਸਰਕਾਰ, ਲੇਕਿਨ ਸ਼ਰਾਬ ਦੇ ਠੇਕੇ ਖੋਲ ਰਹੀ ਹੈ। ਔਰ ਇਹ ਕਿਹਾ ਸੀ ਕਿ ਅਗਰ ਇੱਕ ਮਹੀਨੇ 'ਚ ਪਾਣੀ ਦੀ ਟੈਂਕੀ ਦਾ ਨਿਰਮਾਣ ਨਾ ਕੀਤਾ, ਤਾਂ ਇਹਦੇ ਤੇ ਵੀ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਅੱਗੇ ਵਧੂਗੀ। ਤਾਂ ਮੈਂ ਸੰਗਤਾਂ ਨੂੰ ਵਧਾਈ ਦਿੰਦਾ ਕਿ ਤੁਹਾਡੀ ਗੁਰੂ ਸਾਹਿਬ ਨੇ ਪਹਿਲੀ ਫਤਿਹ ਕਰ ਦਿੱਤੀ ਹੈ। ਟੈਂਕੀ ਲਈ ਸਰਕਾਰ ਨੂੰ ਸੋਚਣੇ ਲਈ ਮਜਬੂਰ ਹੋਣਾ ਪੈ ਗਿਆ। ਠੇਕੇ ਵੀ ਚੁੱਕਣੇ ਪੈਣਗੇ ਇਹਨਾਂ ਨੂੰ। ਹਾਂ,
ਦਸ ਪਰਸੈਂਟ ਰਹਿ ਗਈ ਆ, ਬਣ ਗਈ ਹੈ।
ਬਣ ਗਈ ਹੈ। ਜੋ ਜੋ ਆਪਾਂ ਨੇ ਇੱਥੇ ਮਸਲਾ ਰੱਖਿਆ, ਉਹ ਮਸਲਾ ਬਹੁਜਨ ਸਮਾਜ ਪਾਰਟੀ ਨੇ ਕਿਹਾ ਸੀ ਕਿ ਇਹ ਇੱਕ ਮਹੀਨੇ ਦੇ ਅੰਦਰ ਅੰਦਰ ਅਗਰ ਨਾ ਕਰ ਸਕੇ ਤਾਂ ਇਹਨੂੰ ਵੀ ਅਸੀਂ ਆਪਣੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣਾਵਾਂਗੇ। ਜੇ ਭਗਵਾਨ ਵਾਲਮੀਕ ਜੀ ਨੂੰ ਟਾਰਗੇਟ ਕੀਤਾ ਜਾਵੇ ਤਾਂ ਵੀ BSP ਲੜੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਸ਼ਹੀਦ ਬਾਬਾ ਜੀਵਨ ਸਿੰਘ ਲੈ ਕੇ ਆਏ, ਉਹਨਾਂ ਦਾ ਗੁਰੂ ਘਰ ਨਹੀਂ ਬਣਨ ਦਿੱਤਾ ਜਾਂਦਾ ਸੀ ਸ਼੍ਰੀ ਅਨੰਦਪੁਰ ਸਾਹਿਬ ਉਹਨਾਂ ਦੀ ਜਾਂਚ ਤੇ ਉਹ ਗੁਰੂ ਘਰ ਬਣਾਉਣ ਲਈ ਵੀ ਸਾਹਿਬ ਕਾਂਸ਼ੀ ਰਾਮ ਜੀ ਨੇ ਉਸ ਕਮੇਟੀ ਨੂੰ ਇੱਕ ਲੱਖ ਰੁਪਇਆ ਦੇ ਕੇ ਉਹ ਸ਼ੁਰੂ ਕਰਾਇਆ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਯਾਦ ਦੇ ਵਿੱਚ। ਤਾਂ ਕਿਆ ਬਹੁਜਨ ਸਮਾਜ ਦੇ ਮਹਾਪੁਰਸ਼, ਇਹ ਬਾਕੀ ਜਿਹੜੇ ਰਾਜਨੀਤਿਕ ਦਲ ਹੈ, ਇਹਨਾਂ ਦਾ ਕੋਈ ਕੋਈ ਇਹਨਾਂ ਦੀ ਡਿਊਟੀ ਨਹੀਂ? ਮੈਂ ਬੇਨਤੀ ਕਰਨਾ ਚਾਹੂੰਗਾ ਔਰ ਸਵਾਲ ਵੀ ਕਰਨਾ ਚਾਹੂੰਗਾ, ਮਾਲਕ ਨੂੰ ਵੀ, ਗੁਲਾਮ ਨੂੰ ਵੀ। ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀ ਤੇ ਉਸ ਵਕਤ ਕਾਂਗਰਸ ਵਿੱਚ ਬੈਠੇ ਲੋਕਾਂ ਦੀ ਵੀ ਜ਼ਮੀਰ ਜਾਗੀ ਸੀ, ਅਸਤੀਫਾ ਦਿੱਤਾ ਸੀ ਵੀ ਕਾਂਗਰਸ ਤੋਂ। ਕਾਂਗਰਸ ਵਿੱਚ ਬੈਠੇ ਲੀਡਰ ਅਸਤੀਫਾ ਦੇ ਕੇ ਕਾਂਗਰਸ ਤੋਂ ਬਾਹਰ ਆ ਗਏ ਸੀ ਕਿ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਵਾਲੀ ਕਾਂਗਰਸ ਮਨਜ਼ੂਰ ਨਹੀਂ। ਆਈਏਐਸ, ਆਈਪੀਐਸ ਅਧਿਕਾਰੀਆਂ ਨੇ ਹਮਲਾ ਜਦੋਂ ਹੋਇਆ ਤਾਂ ਅਸਤੀਫੇ ਦਿੱਤੇ। ਮੈਂ ਰਿਜ਼ਰਵ ਸੀਟਾਂ ਤੋਂ ਆਮ ਪਾਰਟੀ ਦੇ ਚੁਣੇ ਗਏ ਐਮਐਲਏ ਔਰ ਮੰਤਰੀ ਔਰ ਐਮਪੀਆਂ ਨੂੰ ਪੁੱਛਣਾ ਚਾਹੁੰਦਾ, ਚੇਅਰ ਚੇਅਰਮੈਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਅਸਤੀਫਾ ਕਦੋਂ ਲੈਣੇ ਹੈ? ਤੁਹਾਡੀ ਜ਼ਮੀਰ ਕਦ ਜਾਗੇਗੀ? ਤੁਸੀਂ ਦੀਵਾਰਾਂ ਢਾਉਣ ਵਾਲਿਆਂ ਨਾਲ, ਗੁਰੂ ਸਾਹਿਬ ਤੇ ਹਮਲੇ ਕਰਨ ਵਾਲਿਆਂ ਨਾਲ ਕਦੋਂ ਤੱਕ ਖੜੇ ਰਹੋਗੇ? ਕਦੋਂ ਤੱਕ ਉਹਨਾਂ ਦੇ ਪੈਰਾਂ ਵਿੱਚ ਬੈਠੇ ਰਹੋਗੇ? ਕਦੋਂ ਤੱਕ ਸਮਾਜ ਨੂੰ ਗੁੰਮਰਾਹ ਕਰਨ ਲੱਗੇ ਰਹੋਗੇ? ਅੱਜ ਲਾਈਨ ਖਿੱਚਣੀ ਪੈਣੀ ਹੈ। ਇੱਕ ਪਾਸੇ ਗੁਰੂ ਘਰ ਦੀ ਬੇਅਦਬੀ ਕਰਨ ਵਾਲੇ ਹੈ ਹੁਕਮਰਾਨ, ਗੁਰੂ ਘਰ ਦੀ ਚਾਰ ਦੀਵਾਰੀ ਤੋੜਨੇ ਵਾਲੇ ਹੈ, ਗੁਰੂ ਘਰਾਂ ਨੂੰ ਮੁਹੱਲਾ ਕਲੀਨਿਕ ਪੰਚਾਇਤ ਘਰ ਬਣਾਉਣ ਵਾਲਾ ਹੁਕਮਰਾਨ ਹੈ ਔਰ ਦੂਜੇ ਪਾਸੇ ਗੁਰੂ ਘਰਾਂ ਦੇ ਸਨਮਾਨ ਦੇ ਲੜਨੇ ਵਾਲੀ ਬਹੁਜਨ ਸਮਾਜ ਪਾਰਟੀ ਹੈ, ਸਾਹਿਬ ਕਾਂਸ਼ੀ ਰਾਮ ਜੀ ਦਾ ਅੰਦੋਲਨ ਹੈ। ਇਸ ਕਰਕੇ ਮੈਂ ਇਹ ਕਹਿਣਾ ਚਾਹੂੰਗਾ ਕਿ ਜਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਵਾਲੀ ਕਾਂਗਰਸ ਨੂੰ ਜਾਗਦੀ ਜਿੰਦਾ ਜ਼ਮੀਰ ਵਾਲੇ ਉਹਨਾਂ ਦੇ ਲੀਡਰ ਅਸਤੀਫਾ ਦੇ ਸਕਦੇ ਆ, ਤਾਂ ਰਿਜ਼ਰਵ ਸੀਟਾਂ ਤੋਂ ਜਿੱਤੇ ਹੋਏ ਐਮਐਲਏ ਮੰਤਰੀ ਕਾਹਦਾ ਇੰਤਜ਼ਾਰ ਕਰਦੇ ਆ? ਰਿਜ਼ਰਵ ਸੀਟਾਂ ਤੋਂ ਜਿੱਤੇ ਹੋਏ ਐਮਪੀ ਕਿਹਦਾ ਇੰਤਜ਼ਾਰ ਕਰਦੇ ਆ? ਇਹ ਜਿਹੜੇ ਛੋਟਾ ਛੋਟਾ ਲੋਹੇ ਦਾ ਥਣ ਚੁੰਘਦੇ ਆ, ਜਿਹਦੇ ਚੋਂ ਕੋਈ ਡੋਕਾ ਨਿਕਲਦਾ ਜਾਂ ਨਹੀਂ ਨਿਕਲਦਾ, ਇਹ ਕਿਹਦਾ ਇੰਤਜ਼ਾਰ ਕਰਦੇ ਆ? ਗੁਰੂ ਰਵਿਦਾਸ ਤੋਂ ਉੱਪਰ ਸਾਡੇ ਲਈ ਕੁਝ ਨਹੀਂ। ਇਸ ਕਰਕੇ ਗੁਰੂ ਰਵਿਦਾਸ ਸਾਡੇ ਲਈ ਸੁਪਰੀਮ ਹੈ, ਸਾਡੇ ਲਈ ਸਾਡਾ ਰਹਿਬਰ ਵੀ ਹੈ, ਸਾਡਾ ਸਤਿਗੁਰੂ ਵੀ ਹੈ, ਸਾਡਾ ਆਦਰਸ਼ ਵੀ ਹੈ, ਸਾਡਾ ਮਾਰਗਦਾਤਾ ਵੀ ਹੈ, ਸਾਡਾ ਮੁਕਤੀਦਾਤਾ ਵੀ ਹੈ। ਸਾਡੇ ਲਈ ਉਹ ਅਣਖ ਦਾ ਸੁਨੇਹਾ ਦੇਣ ਵਾਲਾ ਵੀ ਹੈ, ਸਾਡੇ ਲਈ ਉਹ ਬਰਾਬਰੀ ਦਾ ਅੰਦੋਲਨ ਸਿਰਜਣ ਵਾਲਾ ਵੀ ਹੈ। ਤੁਹਾਨੂੰ ਪਤਾ ਆਹ ਧਰਤੀ ਜਿਹੜੀ ਹੈ, ਇੱਥੇ ਜਾਤੀਵਾਦੀ ਜ਼ਬਰ ਦੀ ਇੰਤਹਾ ਹੁੰਦੀ ਰਹੀ ਹੈ, ਲੇਕਿਨ ਇਸ ਧਰਤੀ ਤੇ ਛੇ ਸੌ ਸਾਲ ਪਹਿਲਾਂ ਜਦੋਂ ਗੁਰੂ ਸਾਹਿਬ ਆਏ ਤਾਂ ਉਹ ਬੜਾ ਵੱਡਾ ਇੱਕ ਮਕਸਦ ਸੀ, ਸਮਾਜਿਕ ਬਰਾਬਰੀ ਦਾ ਸੁਨੇਹਾ ਦੇਣਾ, ਪਰਾਧੀਨਤਾ ਗੁਲਾਮੀ ਦੇ ਅੰਤ ਦਾ ਸੁਨੇਹਾ ਦੇਣਾ। ਇਸ ਕਰਕੇ ਮੈਂ ਬੇਨਤੀ ਕਰੂੰਗਾ ਸੰਗਤ ਨੂੰ ਕਿ ਅੱਜ ਜਿਹੜੀ ਸ੍ਰੀ ਗੁਰੂ ਰਵਿਦਾਸ ਸਨਮਾਨ ਯਾਤਰਾ ਹੈ, ਇਹਦਾ ਮਕਸਦ ਉਦੇਸ਼ ਬਹੁਤ ਵੱਡਾ, ਸ਼ਰਧਾ ਵੀ ਹੈ, ਸਤਕਾਰ ਵੀ ਹੈ, ਸਤਕਾਰ ਵੀ ਹੈ, ਸ਼ਰਧਾ ਵੀ ਹੈ ਔਰ ਸੰਘਰਸ਼ ਵੀ ਹੈ। ਮੇਰੀ ਮੇਰੀ ਬੇਨਤੀ ਨੂੰ ਧਿਆਨ ਨਾਲ ਸੁਣ ਲੈਣ, ਸੰਤ ਵੀ ਸੁਣ ਲੈਣ, ਸੰਗਤ ਵੀ ਸੁਣ ਲੈਣ। ਇਤਿਹਾਸ ਨੂੰ ਯਾਦ ਕਰੋ, ਵਿਵਸਥਾ ਦੇ ਠੇਕੇਦਾਰਾਂ ਨੇ ਨਲੰਦਾ ਦੀ ਯੂਨੀਵਰਸਿਟੀ ਨੂੰ ਜਲਾਇਆ ਸੀ। ਵਿਵਸਥਾ ਦੇ ਠੇਕੇਦਾਰਾਂ ਨੇ ਹਜ਼ਾਰਾਂ ਬੁੱਧ ਵਿਹਾਰ ਤੋੜ ਦਿੱਤੇ ਸੀ, ਲੱਖਾਂ ਬੋਧੀਆਂ ਦੇ ਸਿਰ ਕਲਮ ਕਰ ਦਿੱਤੇ ਸੀ। ਅੱਜ ਜਿਸ ਕਰੂਰ ਵਿਵਸਥਾ ਨਾਲ ਤੁਹਾਡੀ ਲੜਾਈ ਹੈ, ਜੇ ਗੁਰੂ ਘਰਾਂ ਨੂੰ ਤੋੜਨ ਤੇ ਘਰਾਂ ਤੋਂ ਬਾਹਰ ਨਾ ਨਿਕਲੇ, ਉਸ ਰਾਜਨੀਤਿਕ ਦਲ 'ਚ ਜਿਹੜੀ ਗੁਰੂ ਘਰਾਂ ਨੂੰ ਤੋੜਦੀ ਹੈ ਉਹਦੇ ਤੋਂ ਬਾਹਰ ਨਾ ਨਿਕਲੇ, ਤਾਂ ਉਹ ਸਮਾਂ ਦੂਰ ਨਹੀਂ ਜਦੋਂ ਇਹ ਭਵਨ ਸੁਰੱਖਿਅਤ ਨਹੀਂ ਹੋਣਗੇ। ਗੁਰੂ ਰਵਿਦਾਸ ਭਵਨ, ਅਗਰ ਗੁਰੂ ਰਵਿਦਾਸ ਦੀ ਸੋਚ ਦਾ ਅੰਦੋਲਨ ਤਿਆਰ ਕਰਾਂਗੇ ਤਾਂ ਹੀ ਭਵਨ ਸੁਰੱਖਿਅਤ ਹੋਣਗੇ।
ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ।
ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਅੱਜ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਸਨਮਾਨ ਦੇ ਅੰਦਰ ਸਨਮਾਨ ਯਾਤਰਾ ਸ਼ੁਰੂ ਕੀਤੀ ਜਾ ਰਹੀ। ਦੇਸ਼ ਦੇ ਅੰਦਰ ਸਮੇਂ-ਸਮੇਂ ਤੇ ਵੱਖ-ਵੱਖ ਵਰਗਾਂ ਤੇ, ਵੱਖ-ਵੱਖ ਲੋਕਾਂ ਤੇ, ਵੱਖ-ਵੱਖ ਕਬੀਲਿਆਂ ਤੇ, ਘੱਟ ਗਿਣਤੀਆਂ ਤੇ ਸਮੇਂ-ਸਮੇਂ ਤੇ ਹਮਲੇ ਹੋਏ। ਚਾਹੇ ਉੱਨੀ ਸੌ ਚੁਰਾਸੀ ਦੇ ਅੰਦਰ ਹਰਮੰਦਰ ਸਾਹਿਬ ਨੂੰ ਢਹਿ ਢੇਰੀ ਕੀਤਾ, ਚਾਹੇ ਗੁਜਰਾਤ ਦੇ ਅੰਦਰ ਟ੍ਰੇਨਾਂ ਦੇ ਅੰਦਰ ਲੋਕ ਜਲਾਏ ਗਏ, ਚਾਹੇ ਮੁਸਲਮਾਨਾਂ ਦੀ ਬਾਬਰੀ ਮਸਜਿਦ ਤੇ ਹਮਲਾ ਕੀਤਾ। ਸਮੇਂ ਦੀਆਂ ਹਕੂਮਤਾਂ ਨੇ ਹਮੇਸ਼ਾ ਲੜਾਈ ਲੜਨ ਵਾਲੇ, ਅਗਵਾਈ ਕਰਨ ਵਾਲੇ ਲੋਕਾਂ ਨੂੰ ਰੋਕਣ ਦਾ ਯਤਨ ਹਮੇਸ਼ਾ ਕੀਤਾ। ਇਸ ਕਰਕੇ ਉਸੇ ਰਾਹ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਹਕੂਮਤ, ਜਿਹੜੀ ਲੋਕਾਂ ਦੇ ਨਾਲ ਝੂਠੇ ਲਾਰੇ ਵਾਅਦੇ ਕਰਕੇ ਸੱਤਾ 'ਚ ਆਈ, ਜਿਨ੍ਹਾਂ ਗੱਲਾਂ ਨੂੰ ਲੈ ਕੇ ਉਹ ਸੱਤਾ 'ਚ ਆਈ, ਅੱਜ ਉਹੀ ਗੱਲਾਂ ਜਿਹੜੀਆਂ ਸੰਗਤਾਂ ਚਾਹੁੰਦੀਆਂ ਸੀ ਉਹਨਾਂ ਦੇ ਖਿਲਾਫ ਚੱਲ ਰਹੀ। ਚਾਹੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਪ੍ਰਤਿਮਾ ਦੇ ਨਾਲ ਛੇੜਛਾੜ ਹੋਈ, ਚਾਹੇ ਸਤਿਗੁਰੂ ਕਬੀਰ ਸਾਹਿਬ ਜੀ ਦਾ ਸਥਾਨ ਢਾਇਆ ਗਿਆ, ਚਾਹੇ ਭਗਵਾਨ ਵਾਲਮੀਕ ਜੀ ਮਹਾਰਾਜ ਜੀ ਦੇ ਸਥਾਨਾਂ ਦੇ ਨਾਲ ਛੇੜਛਾੜ ਹੋਈ, ਵੱਖ-ਵੱਖ ਧਰਮਾਂ ਦੇ ਵੱਖ-ਵੱਖ ਗੁਰੂ ਸਾਹਿਬਾਨ ਦੇ ਨਾਲ ਹਮੇਸ਼ਾ ਅਜਿਹਾ ਯਤਨ ਕੀਤਾ ਕਿ ਉਹਨਾਂ ਦਾ ਨਿਰਾਦਰ ਕੀਤਾ ਜਾਵੇ। ਔਰ ਧੁਲੇਤੇ ਦੇ ਅੰਦਰ ਸ੍ਰੀ ਰਵਿਦਾਸ ਜੀ ਮਹਾਰਾਜ ਜੀ ਦਾ ਗੁਰੂ ਘਰ ਇਸ ਪੰਜਾਬ ਦੀ ਹਕੂਮਤ ਨੇ ਢਹਿ ਢੇਰੀ ਕੀਤਾ। ਇਹ ਉਹ ਧਰਤੀ ਪੰਜਾਬ ਦੀ ਜਿੱਥੇ ਗੁਰੂ ਸਾਹਿਬਾਨ ਨੇ ਏਕੇ ਦਾ ਸਾਨੂੰ ਸੰਦੇਸ਼ ਦਿੱਤਾ, ਬਰਾਬਰਤਾ ਦਾ ਸੰਦੇਸ਼ ਦਿੱਤਾ, ਔਰ ਬਨਾਰਸ ਦੀ ਧਰਤੀ ਤੋਂ ਗੁਰੂ ਸਾਹਿਬ ਚੱਲ ਕੇ ਇਸ ਧਰਤੀ ਤੇ ਪਹੁੰਚੇ, ਜਿਨ੍ਹਾਂ ਨੇ ਬੇਗਮਪੁਰੇ ਦਾ ਥੌਰ ਸਾਨੂੰ ਦਿੱਤਾ, ਬਰਾਬਰ ਰਹਿਣ ਦਾ ਥੌਰ ਦਿੱਤਾ। ਜੇ ਅੱਜ ਉਸੇ ਧਰਤੀ ਤੇ ਗੁਰੂ ਸਾਹਿਬਾਨ ਦੇ ਮੰਦਰ, ਗੁਰੂ ਸਾਹਿਬਾਨ ਦੇ ਗੁਰੂ ਘਰ, ਗੁਰੂ ਸਾਹਿਬਾਨ ਦੀਆਂ ਧਰਮਸ਼ਾਲਾ ਢਾਈਆਂ ਜਾਣ, ਤੇ ਫਿਰ ਗੁਰੂ ਸਾਹਿਬ ਦੇ ਅਨੁਯਾਈ ਅੰਦੋਲਨ ਨਾ ਕਰਨ, ਲੜਾਈ ਨਾ ਲੜਨ, ਤਾਂ ਆਪਾਂ ਗੁਰੂ ਦੇ ਸੱਚੇ ਅਨੁਯਾਈ ਨਹੀਂ।
ਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਸ ਪਵਿੱਤਰ ਧਰਤੀ ਤੇ ਅੱਜ ਆਪਣੇ ਗੁਰੂ ਮਹਾਰਾਜ ਦੀ ਜੀ ਦੇ ਸਨਮਾਨ ਦੇ ਵਿੱਚ ਆਪਾਂ ਇਸ ਯਾਤਰਾ 'ਚ ਸ਼ਾਮਲ ਹੋਣ ਵਾਸਤੇ ਸਾਰੇ ਇੱਥੇ ਇਕੱਤਰ ਹੋਏ ਹਾਂ। ਸੋ ਅੱਜ ਦੀ ਇਸ ਯਾਤਰਾ ਜੋ ਸਾਡੇ ਗੁਰੂਆਂ ਰਹਿਬਰਾਂ ਮਹਾਂਪੁਰਸ਼ਾਂ ਦੇ ਸਨਮਾਨ ਦੇ ਵਿੱਚ ਰੱਖੀ ਗਈ ਹੈ, ਜਿਹਦੀ ਅਗਵਾਈ ਸਾਡੇ ਜਿੱਥੇ ਸੰਤ ਮਹਾਂਪੁਰਸ਼ ਔਰ ਪਾਰਟੀ ਦੇ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਔਰ ਬਹੁਜਨ ਸਮਾਜ ਪਾਰਟੀ ਸੂਬੇ ਦੇ ਇੰਚਾਰਜ ਐਮਐਲਏ ਡਾਕਟਰ ਨਛੱਤਰਪਾਲ ਜੀ ਔਰ ਸਮੂਹ ਲੀਡਰਸ਼ਿਪ ਜਿਹੜੀ ਹੈ ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਆਪਾਂ ਆਪਾਂ ਗੁਰੂ ਰਹਿਬਰ ਮਹਾਂਪੁਰਸ਼ਾਂ ਦੇ ਸਨਮਾਨ ਦੇ ਵਿੱਚ ਆਪਾਂ ਇੱਥੋਂ ਰਵਾਨਾ ਹੋਣਾ ਔਰ ਅਰਦਾਸ ਕਰਕੇ ਇੱਥੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਲੈ ਕੇ ਆਪਾਂ ਚੱਲਣਾ।